ਜਰੀਏ ਜਿਹੜਾ ਪੰਜਾਬੀ ਪ੍ਰਮੁੱਖ ਨਾ ਪੱਤਰਕਾਰ ਹਨੀਰ ਸਿੰਘ ਉਹਨਾਂ ਨੇ ਜਨਕੀ ਆਪਾਂ ਉਹਨਾਂ ਤੋਂ ਲੈ ਕੇ ਜਿਹੜੀ ਚਿੱਠੀ ਆ ਦਿੱਤੀ ਹੈ ਅੰਦੇ ਡਰਾਫਟ ਟਰੱਕ ਕਰਵਾ ਕੇ ਰਾਂਗੇ ਕਰਵਾ ਕੇ ਕਰਵਾ ਮੰਡੀਆਂ ਨੂੰ ਤੋੜਨ ਵਾਲੇ ਕੇਂਦਰ ਵੱਲੋਂ ਕਰਜੇ ਡਰਾਫਟ ਕਰਵਾਤ ਕਰੋ ਕਰਵਾਤ ਕਰੋ ਕਰਵਾ ਕਿਸਾਨਾਂ ਦੀ ਲੁੱਟ ਕਰਨ ਵਾਲੇ ਕਾਨੂੰਨ ਸਾਫ ਚਲੋ ਸਾਫ ਚਲੋ ਸਾਫ ਚਲੋ ਮੋਤੀ ਸਰਕਾਰ ਨੂੰ ਤਾਪ ਮੈਂ ਕੀ ਕਹਿਣਾ ਚਾਹੁੰਗਾ ਕਿਉਂਕਿ ਅੱਜ ਜਿਹੜਾ ਦੋ ਫਾਰਮਾਂ ਦੇ ਵੱਲੋਂ ਜਿਹੜੀਆਂ ਫਾਰਮਾਂ ਤਕਰੀਬਨ 10 ਮਹੀਨਿਆਂ ਤੋਂ ਲੈ ਕੇ ਲਗਾਤਾਰ ਕਨੌਰੀ ਤੇ ਸ਼ੰਭੂ ਬਾਡਰ ਤੇ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਐ ਉਹਨਾਂ ਦੀ ਮੰਗ ਹੈ ਕਿ ਦਿੱਲੀ ਮੋਰਚੇ ਦੀਆਂ ਜਿਹੜੀਆਂ ਰਿੰਦੀਆਂ ਮੰਗਾਏ ਉਹ ਸੈਕਟਰ ਦੀ ਸਰਕਾਰ ਲਾਗੂ ਕਰੇ ਇਥੋਂ ਤੱਕ ਕਿ ਸਰਕਾਰਾਂ ਸਾਡੇ ਦੇਸ਼ ਦੀਆਂ ਇਹ ਗੱਲ ਕਹਿੰਦੀਆਂ ਨਹੀਂ ਥਕਦੀਆਂ ਕਿ ਇੱਥੇ ਹਰ ਬੰਦੇ ਨੂੰ ਡੈਮੋਕ੍ਰੇਸੀ ਹੈ ਹਰ ਬੰਦੇ ਨੂੰ ਆਜ਼ਾਦੀ ਹੈ ਜਿਹੜੀ ਉਹਦਾ ਪੋਲ ਸਰਕਾਰਾਂ ਦਾ ਉਸ ਸਮੇਂ ਖੁੱਲ ਖੁੱਲ ਜਾਂਦਾ ਹੈ ਜਦੋਂ ਕਿਸਾਨ ਆਪਣੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਰਾਜਧਾਨੀ ਵੱਲ ਮੂੰਹ ਕਰਦੇ ਹੈ ਜਿਹੜੀ ਉਹਨਾਂ ਨੂੰ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਤੇ ਲਗਾਤਾਰ ਸੈਂਟਰ ਦੀ ਹਕੂਮਤ ਵੱਲੋਂ ਪੰਜਾਬ ਦੀ ਹਕੂਮਤ ਦੇ ਵੱਲੋਂ ਲਗਾਤਾਰ ਜ਼ਬਰ ਕੀਤਾ ਜਾ ਰਿਹਾ ਹੈ ਜਦੋਂ ਉਹ ਆਪਣੇ ਜਥੇ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ ਉਹਨਾਂ ਤੇ ਅਤੂ ਗਾਇਸ ਦੇ ਗੋਲੇ ਲਾਗੇ ਜਾ ਰਹੇ ਆ ਉਹਨਾਂ ਤੇ ਲਾਖੀ ਚਾਰਜ ਕੀਤਾ ਜਾ ਰਿਹਾ ਹੈ ਉਹਨਾਂ ਤੇ ਰਬੜ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਜਾ ਰਹੀਆਂ ਹੈ ਫਿਰ ਜਾਨਾ ਹੀ ਮਤਲਬ ਸੈਂਕੜਿਆਂ ਨੂੰ ਜਿਹੜੀ ਫੱਟੜ ਐ ਉਹ ਕੀਤਾ ਜਾ ਰਿਹਾ ਹੈ ਇਸ ਕਰਕੇ ਜਿਹੜਾ ਉਹ ਜਵਰ 10 ਮਹੀਨਿਆਂ ਤੋਂ ਲੈ ਕੇ ਸੈਂਟਰ ਦੀ ਹਕੂਮਤ ਉਹਨਾਂ ਤੇ ਕਰ ਰਹੀ ਹੈ ਅਸੀਂ ਉਸੇ ਸਮੇਂ ਤੋਂ ਲੈ ਕੇ ਇਸ ਜਵਰ ਦੀ ਲਗਾਤਾਰ ਨਖੇਦੀ ਕਰ ਰਹੇ ਆਂ ਜਦੋਂ ਵੀ ਇਸ ਜ਼ਬਰ ਦੇ ਖਿਲਾਫ ਉਹ ਆਦੇਸ਼ ਸੰਘਰਸ਼ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਤਾਲਮੇਲ ਵਿੱਚ ਸੰਘਰਸ਼ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਕਰ ਰਹੇ ਆ ਅੱਜ ਜਿਵੇਂ ਉਹਨਾਂ ਦੋ ਫੋਰਮਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਹੈ ਉਹ ਸੱਦੇ ਦੀ ਹਮਾਇਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਉਗਰਾਹ ਜਥੇਬੰਦੀ ਦੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀਆਂ ਅਰਥੀਆਂ ਹੈ ਉਹੋ ਸਾੜ ਰਹੇ ਆ ਤੇ ਅਸੀਂ ਮੰਗ ਕਰ ਰਹੇ ਆ ਇਸ ਗੱਲ ਦੀ ਕਿ ਸੈਂਟਰ ਦੀ ਸਰਕਾਰ ਉਹਨਾਂ ਦੀ ਗੱਲ ਸੁਣੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਸਾਰੀਆਂ ਸਾਰੀਆਂ ਮੰਗਾਂ ਭਾਵੇਂ ਉਹ ਸਾਰੀ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਆ ਉਹ ਮੰਗਾਂ ਸੈਂਟਰ ਦੀ ਸਰਕਾਰ ਲਾਗੂ ਕਰੇ ਇਹ ਸਾਰਾ ਕੁਝ ਲਾਗੂ ਕਰਾਉਣ ਵਾਸਤੇ ਅੱਜ ਸੀ ਉਹਨਾਂ ਦੇ ਨਾਲ ਤਾਲਮੇਲ ਮਾ ਜਿਹੜਾ ਸੰਘਰਸ਼ ਹੈ ਉਹ ਕਰ ਰਹੇ ਆ ਸੈਂਟਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਜਿਹੜੀਆਂ ਉਹ ਸਾੜ ਰਹੇ ਆ ਰਾਣਾ ਜੀ ਮੈਂ ਜੋਤੀ ਪਹਾੜਾ ਡੜਾ ਜੰਨਰ ਸਕਤਰ ਮਾਨਸਾ ਬੱਲਾਡਾ ਬਲਾਕ ਸਾਡੇ ਜਿਹੜੇ ਕਾਨੂੰਨ ਨੇ ਜੀ ਅਸੀਂ ਪਹਿਲਾਂ ਵੀ ਦਿੱਲੀ ਚ ਰੱਦ ਕਰਾ ਕੇ ਆਏ ਸੀਗੇ ਤੇ ਕਿਸਾਨ ਦੀਆਂ ਸਾਡੀਆਂ ਇਹੀ ਮੰਗਾਂ ਨੇ ਜੀਆਂ ਵੀ ਜਿਹੜੀ ਐ ਐਮਸੀ ਐ ਮੰਡੀਆਂ ਨੇ ਜੀਆਂ ਸਾਡੀ ਜਿਹੜੀ ਚੀਜ਼ ਐ ਹਰੇਕ ਜਿੰਸ ਐ ਸਾਡੀ ਉਹ ਕਾਟੇ ਚ ਜਾ ਰਹੀ ਹੈਗੀ ਕਾਟੇ ਚ ਜਾਣ ਕਰਕੇ ਸਾਨੂੰ ਫਿਰ ਛੜਕਾਂ ਤੇ ਉਤਰਨਾ ਪੈਂਦਾ ਤੇ ਛੜਕਾਂ ਤੇ ਉਤਰ ਕੇ ਫਿਰ ਅਸੀਂ ਸਰਕਾਰਾਂ ਨੂੰ ਦੱਸ ਦਿਆਂ ਸਾਡੇ ਭਰਾ ਉੱਥੇ ਵੀ ਬੈਠੇ ਨੇ ਖਨੌਰੀ ਤੇ ਸਾਡੇ ਪੰਜਾਬ ਵਿੱਚ ਵੀ ਇਹੀ ਕੋਈ ਮੰਗਾਂ ਨੇ ਸਾਡੀਆਂ ਇੱਕੋ ਹੀ ਮੰਗ ਤੇ ਅਸੀਂ ਲੜ ਰਹੇ ਹਾਂਗੇ ਵੀ ਪਰ ਸਰਕਾਰ ਦੀਆਂ ਕਾਲੀਆਂ ਨੀਤੀਆਂ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈ ਜਾਂਦਾ ਹੈਗਾ ਸਾਨੂੰ ਬਹੁਤ ਕੰਮ ਨੇਗੇ ਅਸੀਂ ਆਪਦੇ ਬੱਚਿਆਂ ਦਾ ਭੁੱਖ ਬਚਾਉਣ ਵਾਸਤੇ ਤਾਂ ਸੜਕਾਂ ਤੇ ਉਤਰੇ ਹੋਏ ਆ ਉਹ ਅੰਨਦਾਤਾ ਜਿਹੜੇ ਅੰਨਦਾਤੇ ਦੀ ਕੋਈ ਪੀੜ ਨਹੀਂ ਸੁਣੀ ਜਾਂਦੀ ਵੋਟਾਂ ਲਏ ਜਾਂਦੇ ਨੇ ਤੇ ਸਾਡੀਆਂ ਵੋਟਾਂ ਲੈ ਕੇ ਤੇ ਕੋਈ ਮਸਲਾ ਹੱਲ ਨਹੀਂ ਕਰਦੇ ਮਸਲੇ ਹੱਲ ਇਹ ਕਰਦੇ ਨੇ ਸਾਨੂੰ ਸੜਕਾਂ ਤੇ ਬੈਠਣ ਨੂੰ ਮਜਬੂਰ ਕਰ ਦਾਂਦੇ ਨੇ ਤੇ ਸੜਕਾਂ ਤੇ ਤਾਂ ਸਾਡੀ ਮਜਬੂਰੀ ਦੀ ਕਾਰਨ ਸਾਨੂੰ ਬੈਠਣਾ ਪੈ ਜਾਂਦਾ ਮੀ ਹੈ ਗੜੇ ਨੇ ਹਵਾ ਠੰਡੀ ਕੁਛ ਵੀ ਹੈ ਅਸੀਂ ਸੜਕਾਂ ਤੇ ਨਿਕਲਦੇ ਹਾਂ ਸਾਡੀਆਂ ਮਾਮਾਂ ਪੈਣਾ ਨੇ ਸਾਡੇ ਵੀਰ ਨੇ ਸਾਡੇ ਬਜ਼ੁਰਗ ਨੇ ਫਿਰ ਅਸੀਂ ਸੜਕਾਂ ਤੇ ਉੱਤਰ ਕੇ ਤਾਂ ਸਰਕਾਰਾਂ ਨੂੰ ਦਿਖਾਉਨੇ ਆਂ ਵੀ ਉਹ ਅੰਨ ਦਾਤਾ ਜਿਹੜਾ ਸੋਡਾ ਪੇਟ ਭਰਦਾ ਤਾਂ ਅਸੀਂ ਸੜਕਾਂ ਤੇ ਉੱਤਰਦੇ ਆਂ ਤਾ ਸੜਕਾਂ ਤੇ ਉੱਤਰ ਕੇ ਸਾਡੀਆਂ ਮੰਗਾਂ ਮੰਨੀਆਂ ਜਾਂਦੇ ਨੇ ਫਿਰ ਉਹਨਾਂ ਨੂੰ ਲਾਗੂ ਨਹੀਂ ਕਰਿਆ ਜਾਂਦਾ ਇਹ ਮੋਦੀ ਸਰਕਾਰ ਲਾਲ ਹੈ ਪਗਮੰਤਮਾਨ ਦੀ ਸਰਕਾਰ ਲਾਲ ਹੈ ਕਹਿੰਦੇ ਕੁਛ ਨੇ ਕਮਾਉਂਦੇ ਕੁਛ ਨਹੀਂ ਜਿਹੜੇ ਕਾਲੇ ਮਾਗਰ ਮੱਛ ਨੇ ਇਹ ਮਾਗਰ ਮੱਛਾਂ ਦੀਆਂ ਦਿਖਾਉਣ ਵਾਲੀਆਂ ਨੀਤੀਆਂ ਤੇ ਇਹਨਾਂ ਦੀ ਜੀਭਾਂ ਤੇ ਕਾਲਸ ਲੱਗੀ ਹੋਈ ਆ ਉਹ ਕਾਲਸਾਂ ਦੀ ਤਾਕਤ ਨੂੰ ਦਿਖਾ ਕੇ ਅਸੀਂ ਇਹਨਾਂ ਨੂੰ ਦਿਖਾਉਨੇ ਆ ਵੀ ਉਹ ਅੰਨਦਾਤਾ ਜਿਹੜਾ ਸੜਕਾਂ ਤੇ ਜੂਲਦਾ ਹੈ ਤੇ ਸੱਪਾਂ ਦੇ ਸਿਰ ਲਾਤੜਦਾ ਤੇ ਉਹਦੀ ਖੇਤੀ ਦਾ ਮੁੱਲ ਨਹੀਂ ਦਿੱਤਾ ਜਾਂਦਾ ਸਾਨੂੰ ਸਹੀ ਸੀਮਤ ਸਿਰ ਉਹ ਖਰੀਦੀ ਨਹੀਂ ਜਾਂਦੀ ਜਿਹੜੇ ਸਾਡੇ ਬਜ਼ੁਰਗ ਨੇ ਘਰ ਦੇ ਕੰਮ ਕਰਨਕ ਪਰਿਵਾਰਾਂ ਦੇ ਵਿੱਚ ਖੜਨ ਦੁੱਖਤ ਖਲੀਪਾਂ ਕਿੰਨੀਆਂ ਨੇ ਸਾਡੇ ਪੰਜਾਬ ਚ ਦੇਖੋ ਨੇਰੀ ਆ ਰਹੀ ਐ ਕਿਸੇ ਦੇ ਗੋਡੇ ਦੁਖਦੇ ਨੇ ਕਿਸੇ ਦੇ ਹਰ ਕਿਸਾਨ ਤੇ ਪੀੜਤ ਐ ਫਿਰ ਅਸੀਂ ਹੋਰ ਵੀ ਮਸਲੇ ਹੱਲ ਕਰਨੇ ਹੁੰਦੇ ਨੇ ਕਿਸੇ ਨੇ ਧੀ ਦਾ ਵਿਆਹ ਕਰਨਾ ਐ ਕਿਸੇ ਨੇ ਬੱਚਿਆਂ ਦੀ ਪੜ੍ਹਾਈ ਖਾਤਰ ਪਰ ਸਰਕਾਰ ਸਾਡੇ ਵਿੱਚ ਧਿਆਨ ਨਹੀਂ ਦਿੰਦੀ ਜੇ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਉਹ ਅੰਨ ਦਾ ਤਾਂ ਫਸਲਾਂ ਵੇਚਣ ਬਾਅਦ ਤੇ ਮੰਡੀ 'ਚ ਮਜਬੂਰ ਹੁੰਨੇ ਆ ਫਿਰ ਉੱਥੇ ਸਾਨੂੰ ਡੰਡੇ 'ਚ ਝੰਡਾ ਪਾ ਕੇ ਫਿਰ ਉੱਥੇ ਮੰਡੀਆਂ 'ਚ ਬੈਠ ਕੇ ਸਾਨੂੰ ਹੱਥ ਬੰਨ ਕੇ ਕਹਿੰਦੇ ਆ ਵੀ ਸਾਡੀ ਫਸਲ ਖਰੀਦ ਲਓ ਫਸਲ ਵੀ ਨਹੀਂ ਖਰੀਦਦੇ ਤੇ ਸਹੀ ਢੰਗ ਨਾਲ ਸਾਨੂੰ ਉਹ ਸਾਡਾ ਜਿਹੜਾ ਕੀਮਤ ਬਣਦੀ ਉਹ ਵੀ ਨਹੀਂ ਦਿੰਦੇ ਹੈਗੇ ਜੈ ਜਮਾਨ ਜੈ ਕਿਸਾਨ ਜਿੱਤ ਲੜਦੇ ਲੋਕਾਂ ਦੀ ਹਾਂਜੀ ਆਜੂ ਭਾਈ ਜੀ ਨਾਲ ਮੈਂ ਮੇਜਰ ਸਿੰਘ ਕਮਿੰਦਪੁਰਾ ਬਲਾਕ ਬਲਾਡਾ ਬਲਾਕ ਦਾ ਪ੍ਰਧਾਨ ਬੋਲ ਰਿਹਾ ਹਾਂ ਅੱਜ ਜਿਹੜਾ ਸਤ ਮੋਰਚਿਕ ਨਿਓ ਸਾਨੂੰ ਦੋ ਫਾਰਮਾਂ ਬੈਠੀਆਂ ਨੇ ਜਿਹੜੀਆਂ ਦਿੱਲੀ ਇੱਕ ਸੱਭੂ ਬਾਰਡਰ ਤੇ ਇੱਕ ਖਰੌਰੀ ਬਾਰਡਰ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਬੀਕੇਜੂ ਗ੍ਰਾਹਾਂ ਕਨਿਓ ਸੀ ਹਮਾਇਤ ਕਰ ਰਹੇ ਆਂਗੇ ਅਸੀਂ ਆ ਅੱਜ ਸਾਡੀ ਜਥੇਬੰਦੀ ਕਨਿਓ ਜਿਹੜਾ ਸੱਦਾ ਸੀ ਉਹ ਸੱਦੇ ਤੇ ਸਾਰੀਆਂ ਅਰਥੀਆਂ ਨੇ ਜਿਹੜੀਆਂ ਐਸਡੀਮ ਦਫਤਰ ਭਲਾੜਾ ਕਨਿਓ ਅਸੀਂ ਅਰਥੀ ਛੱਡ ਰਹੇ ਆਂ ਇਸ ਕਰਕੇ ਵੱਡੇ ਇਕੱਠ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਸਰਕਾਰਾਂ ਉਹਨਾਂ ਤੇ ਜ਼ੁਲਮ ਕਰ ਰਹੀਆਂ ਨੇ ਅੱਗੇ ਜਾਣ ਤੋਂ ਰੁਕਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਜਿਹੜੀ ਹੋਰ ਵੀ ਕੋਈ ਕਾਲ ਆਊਗੀ ਸੁਖਤ ਮੋਰਚਿਕ ਨਿਓ ਉਸ ਕਾਲ ਤੇ ਅਸੀਂ ਪੂਰਾ ਖੁੱਲ ਨਿਵਾਵਾਂਗੇ ਤੇ ਆਉਣ ਵਾਲੀ ਅਸੀਂ ਨਾਲ ਦੀ ਨਾਲ ਸਾਡੇ ਮਹਾਪੰਚਾਇਤਾਂ ਤੋਂ ਮਿਲਣ ਜਾ ਰਹੇ ਹਰਿਆਣੇ ਦੇ ਵਿੱਚ ਉਧਰ ਵੀ ਅਸੀਂ ਜਿਹੜਾ 4 ਤਰੀਕ ਨੂੰ ਪੂਰਾ ਜ਼ੋਰ ਦੇ ਨਾਲ ਹਰਿਆਣੇ ਵਾਲ ਨੂੰ ਜਿਹੜੇ ਤਿੰਨ ਕਾਨੂੰਨ ਦੁਬਾਰੇ ਸਰਕਾਰ ਲੈ ਕੇ ਆ ਰਹੀ ਹੈ ਉਹਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਅਸੀਂ ਸਰਕਾਰ ਦੇ ਪੂਰੇ ਹਮਾਇਤ ਦੇ ਵਿੱਚ ਜਾ ਰਹੇ ਹਾਂ कृषि उत्पाद संस्था दिन नीतियां रद्द करो भारती आगू फ्रीडम ड्यूटी बहराओ कृष्ण उत्पाद संस्था मुदाता मोदी सरकार मरदाता किसानों मजदूरों का काराना मजदूरों का कार झिला था मंडू ਅੱਜ ਪੰਜਾਬ ਬੰਦ ਕਰਿਆ ਤੁਸੀਂ ਇਸ ਵਾਰ ਕੀ ਕਰੋਗੇ ਇਸ ਪੰਜਾਬ ਬੰਦ ਕਰਨਾ ਜੀ ਸਾਡੀ ਮਜਬੂਰੀ ਹੈ ਕਿਉਂਕਿ ਅਸੀਂ 13 ਫਰਵਰੀ ਤੋਂ ਲੈ ਕੇ ਜਿਹੜੇ ਤਿੰਨ ਮੋਰਚਿਆਂ ਦੇ ਵਿੱਚ ਡੱਟੇ ਹੋਇਆ ਤੇ ਆਪਣਾ ਜਿਵੇਂ ਕਿ ਖਨੌਰੀ ਬਾਰਡਰ ਤੇ ਸੱਭੂ ਬਾਰਡਰ ਉੱਥੇ ਸਾਡੇ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਜਿਹੜੇ ਮਤਲਬ ਗਰੰਟੀ ਦੇ ਕਾਨੂੰਨ ਨੇ ਐਮਐਸਪੀ ਦਾ ਮਾਮਲਾ ਹੈ ਉਸਦੇ ਮਾਮਲੇ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਜਾ ਕੇ ਜਦੋ ਜਹਿਦ ਕਰਨੀ ਸੀ ਜਿਹੜੀਆਂ ਪਿੱਛੇ ਪਿੰਡਕ ਪਈਆਂ ਮੰਗਾ ਸੀਆਂ ਜਦੋਂ ਅਸੀਂ ਪਿਛਲੇ ਸਮੇਂ ਦੇ ਦੌਰਾਨ ਜਾ ਕੇ ਅਸੀਂ ਉਹ ਸਾਡੀਆਂ ਮੰਗਾ ਪਿੰਡਕ ਨੇ ਪਰ ਸਾਨੂੰ ਇਹ ਸੰਵਿਧਾਨ ਕਹਿੰਦਾ ਹੈ ਵੀ ਕੋਈ ਵੀ ਦਿੱਲੀ ਦੇ ਵਿੱਚ ਜਾ ਕੇ ਆਪਣਾ ਹੱਕ ਮੰਗ ਸਕਦਾ ਹੈ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਨਹੀਂ ਜਾਣ ਦੇਵੇ ਆਪਣੇ ਹੱਕੀ ਮੰਗਾ ਦੇਣੇ। ਢੀਲ੍ਹੇ ਵਾਲੇ ਸਾਹਮਣੂ ਅੱਜ 35 ਦਿਨ ਹੋ ਗਏ ਭੁਖੜਤਲ ਦੇ ਬੈਠਿਆ ਨੂੰ ਸਰਕਾਰ ਦਾ ਰਵਈਆ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ? ਦੇਖੋ ਜੀ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰ ਸਿੱਟ ਸਰਕਾਰ ਨਾਲੋਂ ਪੰਜਾਬ ਸਰਕਾਰ ਹੈ। ਪੰਜਾਬ ਸਰਕਾਰ ਸਾਨੂੰ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ ਜਦੋਂ ਸੱਤਾ ਦੇ ਵਿੱਚ ਸਰਕਾਰ ਆਈ ਆ ਉਹਨਾਂ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ ਉਹੋ ਇਹ ਸਰਕਾਰ ਇੱਕ ਵੀ ਵਾਅਦੇ ਤੇ ਪੂਰੀ ਨਹੀਂ ਨਿਤਰੀ ਐਮਐਸਪੀ ਉਹਨਾਂ ਨੇ ਕਈ ਕੈਪਟਨ ਨੂੰ ਕਿਹਾ ਸੀ ਵੀ ਸਰਕਾਰ ਛੱਡੋ ਐਮਐਲਸੀ ਅਸੀਂ ਦੇਵਾਂਗੇ ਪਰ ਉਹਨਾਂ ਨੇ ਜੀ ਹਜੇ ਤੱਕ ਸਾਡੀ ਬਾਤ ਨਹੀਂ ਪੁੱਛੀ ਸਭ ਤੋਂ ਵੱਡਾ ਕਸੂਰ ਪੰਜਾਬ ਸਰਕਾਰ ਦਾ ਹੈ